Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਉੱਤਰ ਭਾਰਤ ਤੇ Punjab ਦੇ ਵਿੱਚ ਜਿੱਥੇ ਇੱਕ ਪਾਸੇ ਕਹਿਰ ਦੀ ਗਰਮੀ ਪੈ ਰਹੀ ਹੈ, ਉੱਥੇ ਹੀ ਕਿਸਾਨਾਂ ਨੂੰ ਵੀ ਖੇਤਾਂ ਦੇ ਵਿੱਚ ਅੱਗ ਲੱਗਣ ਦੇ ਨਾਲ ਵੱਡੇ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ। ਬੀਤੇ ਦਿਨ ਖਬਰਾਂ ਆਈਆਂ ਸਨ ਜਿੱਥੇ ਕਿਸਾਨਾਂ ਦੀ ਸੈਂਕੜੇ ਏਕੜ ਜ਼ਮੀਨ ਹੈ ਜਿਹੜੀ ਉਹ ਉਸ ਤੇ ਅੱਗ ਲੱਗੀ, ਕਣਕ ਦੀ ਪੱਕੀ ਹੋਈ ਫਸਲ ਹੈ ਜਿਹੜੀ ਸੜ ਕੇ ਸੁਆਹ ਹੋ ਗਈ। ਤੇ ਅੱਜ ਮੋਗਾ ਜ਼ਿਲ੍ਹੇ ਤੋਂ ਖਬਰਾਂ ਨੇ, ਵੱਖ-ਵੱਖ ਜਗ੍ਹਾ ਤੇ ਅੱਗ ਲੱਗਣ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਸਦਾ ਸਿੰਘ ਵਾਲਾ ਪਿੰਡ ਦੇ ਵਿੱਚ ਕੰਬਾਈਨ ਚੋਂ ਚਿੰਗਾਰੀ ਨਿਕਲੀ, ਜਿਸ ਕਾਰਨ ਖੇਤਾਂ ਨੂੰ ਅੱਗ ਲੱਗ ਗਈ ਅਤੇ ਕਣਕ ਦੀ ਖੜੀ ਫਸਲ ਹੈ ਜਿਹੜੀ ਉਸ ਨੂੰ ਅੱਗ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ। ਖਬਰ ਹੈ ਕਿ 15 ਤੋਂ 20 ਏਕੜ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ ਹੈ। ਬਾਘਾ ਪੁਰਾਣਾ ਮਾੜੀ ਮੁਸਤਫਾ ਦੇ ਵਿੱਚ ਵੀ ਕਾਫੀ ਫਸਲ ਨੂੰ ਅੱਗ ਨੇ ਆਪਣੀ ਚਪੇਟ ਦੇ ਵਿੱਚ ਲਿਆ। ਗਰੀਬ ਕਿਸਾਨਾਂ ਦੀ ਕਰੀਬ 2.5 ਏਕੜ ਫਸਲ ਹੈ ਜਿਹੜੀ ਕਿਸਾਨ ਦੀ ਉਹ ਸੜ ਕੇ ਸੁਆਹ ਹੋ ਗਈ ਹੈ। ਸੋ ਦੋ ਵੱਖੋ ਵੱਖਰੀਆਂ ਘਟਨਾਵਾਂ ਦੇ ਵਿੱਚ ਇਹ ਫਸਲ ਨੂੰ ਅੱਗ ਲੱਗੀ ਹੈ, ਜਿਸ ਦੇ ਵਿੱਚ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ। ਸੋ ਇਲਾਕੇ ਦੇ ਕਿਸਾਨ ਆਗੂਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਜੋ ਫਸਲਾਂ ਦਾ ਨੁਕਸਾਨ ਹੋਇਆ ਉਸ ਦਾ ਜਾਇਜ਼ਾ ਲਵੇ ਅਤੇ ਸੰਬੰਧਿਤ ਨੁਕਸਾਨ ਜਿਨ੍ਹਾਂ ਕਿਸਾਨਾਂ ਨੂੰ ਹੋਇਆ ਹੈ ਉਹਨਾਂ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਤੇ ਬਾਈ ਜੀ, ਅੱਜ ਜਿਹੜਾ ਕਣਕ ਨੂੰ ਅੱਗ ਲੱਗੀ ਆ, ਇਹਦਾ ਕਿੰਨਾ ਕੁ ਨੁਕਸਾਨ ਹੋਇਆ, ਕਿਹਦੀ ਪੈਲੀ ਆ, ਕਿਵੇਂ ਹੋਇਆ ਜੀ?
ਇਹ ਸਰਦਾਰ ਰੇਸ਼ਮ ਸਿੰਘ ਦੀ 4 ਏਕੜ ਜ਼ਮੀਨ ਨੂੰ ਅੱਗ ਲੱਗੀ ਹੈ ਜੀ ਤੇ ਸਰਦਾਰ ਜਗਦੀਪ ਸਿੰਘ ਸੰਘਾ ਸਾਹਿਬ ਮੋਗੇ ਤੋਂ ਜੀ, ਉਹਨਾਂ ਦਾ ਵੀ 22 ਕਿੱਲੇ ਵਾਹਣ ਮੱਚਿਆ ਜੀ। ਸਾਡੀ ਕੰਬਾਈਨ ਬਹੁਤ ਦੂਰ ਚੱਲਦੀ ਸੀ, ਅਸੀਂ ਤਾਂ ਕਿੱਲਾ 15 ਕਿੱਲਿਆਂ ਵਾਟ ਤੋਂ ਵੇਖੀ ਵੀ ਅੱਗ ਲੱਗੀ ਹੈ। ਨਗਰ ਨੇ ਬਹੁਤ ਹਿੰਮਤ ਕੀਤੀ, ਪਰ ਅੱਗ ਦੀ ਲਪੇਟ ਦੇ ਵਿੱਚ ਮਿੰਟੋ ਮਿੰਟੀ ਵੇਂਹਦਿਆਂ ਵੇਂਹਦਿਆਂ 30-32 ਏਕੜ ਵਾਹਣ ਮੱਚ ਚੁੱਕਿਆ ਜੀ। ਤੇ ਉਸ ਕਿਸਾਨ ਸੰਬੰਧੀ ਜਿਸ ਦਾ ਨੁਕਸਾਨ ਹੋਇਆ, ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਉਸ ਨੂੰ ਮੁਆਵਜ਼ਾ ਵੱਧ ਤੋਂ ਵੱਧ ਦਿੱਤਾ ਜਾਵੇ।
ਅੱਜ 20 ਅਪ੍ਰੈਲ ਨੂੰ ਪਿੰਡ ਸੱਦਾ ਸਿੰਘ ਵਾਲੇ ਆ ਅੱਗ ਲੱਗ ਗਈ ਕਣਕ ਨੂੰ। ਤੁਸੀਂ ਦੇਖੋ ਆ ਸਾਰਾ ਦਿਖੀ ਜਾਂਦੇ ਆ, 35-40 ਕਿੱਲੇ ਕਣਕ ਦੇ ਜਿਹੜੇ ਮੱਚ ਗਏ। ਇਹ ਸਮਝ ਲਓ ਜੈਦੇਵ ਉਹਨਾਂ ਦੀ ਵਿੱਚ ਜ਼ਿਆਦਾ ਜ਼ਮੀਨ ਆ ਗਈ ਤੇ ਰੇਸ਼ਮ ਸਿੰਘ ਉਹਨਾਂ ਦੀ ਕਣਕ ਆ ਗਈ। ਤੁਸੀਂ ਇਹ ਲਾਓ ਹਿਸਾਬ ਵੀ ਕਣਕ ਬੀਜਣ ਤੋਂ ਲੈ ਕੇ ਅੱਜ ਤੱਕ ਜ਼ਿਮੀਂਦਾਰ ਕਿਸਾਨ ਉਡੀਕਦਾ ਰਹਿੰਦਾ ਵੀ ਅੱਜ ਮਤਲਬ ਹੋਊਗੀ ਕਣਕ, ਕੱਲ੍ਹ ਹੋਊਗੀ, 100 ਵਿਉਂਤਾਂ ਹੁੰਦੀਆਂ ਵੀ ਕਿਵੇਂ ਗਾਂਹ ਸਾਲ ਲੰਘਾਉਣਾ ਹੈ, ਪੈਸੇ ਕਿੱਥੇ ਵਰਤਣੇ, ਕੀ ਕਰਨਾ। ਤੇ ਅੱਜ ਰੱਬ ਦੀ ਮਾਰ ਦੇਖੋ ਵੀ ਅੱਜ 35-40 ਕਿੱਲੇ ਜਿਹੜੀ ਕਣਕ ਆ ਪਿੰਡ ਸੱਦਾ ਸਿੰਘ ਵਾਲੇ ਅੱਗ ਲੱਗਣ ਦੇ ਨਾਲ ਮੱਚ ਗਈ। ਪ੍ਰਸ਼ਾਸਨ ਨੂੰ ਅਪੀਲ ਆ ਵੀ ਜਿਹੜੀ ਅੱਜ ਇਹ 20 ਅਪ੍ਰੈਲ ਨੂੰ ਅੱਗ ਲੱਗ ਕੇ ਕਣਕ ਜਿਹੜੀ ਆ ਸੜ ਗਈ ਆ, ਇਹਦਾ ਮੁਆਵਜ਼ਾ ਜਿਹੜੇ ਕਿਸਾਨ ਮਾਲਕ ਆ ਉਹਨਾਂ ਨੂੰ ਦਿੱਤਾ ਜਾਵੇ, ਜਾਂ ਜਿਹੜੇ ਜ਼ਮੀਨ ਠੇਕੇ ਦੇ ਵਾਹੁੰਦੇ ਆ, ਜਿਹਦੀ ਵੀ ਫਸਲ ਮੱਚੀ ਆ, ਉਹਨੂੰ ਇਹ ਜਿਹੜਾ ਮੁਆਵਜ਼ਾ ਉਹ ਮਿਲਣਾ ਚਾਹੀਦਾ। ਮੇਰੀ ਅਪੀਲ ਆ ਪ੍ਰਸ਼ਾਸਨ ਨੂੰ ਕਿ ਕਿਸਾਨ ਦੇ ਨਾਲ ਇਹ ਜਿਹੜਾ ਧੱਕਾ ਹੋਇਆ, ਇਹ ਪ੍ਰਮਾਤਮਾ ਵੱਲੋਂ ਹੋਇਆ, ਪਰ ਪ੍ਰਸ਼ਾਸਨ ਦੀ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਜਿਹੜਾ ਮੁਆਵਜ਼ਾ ਕਿਸਾਨ ਨੂੰ, ਸੰਬੰਧਿਤ ਕਿਸਾਨ ਨੂੰ ਅੱਗ ਲੱਗਣ ਨਾਲ ਜਿਹੜਾ ਫਸਲ ਦਾ ਉਹ ਮਿਲਣਾ ਚਾਹੀਦਾ।
ਪਿੰਡ ਮਾੜੀ ਮੁਸਤਫਾ ਬਹੁਤ ਹੀ ਭਿਆਨਕ ਅੱਗ ਲੱਗ ਗਈ ਆ ਕਣਕ ਨੂੰ, ਜਿਹਤੇ 25 ਤੋਂ 30 ਏਕੜ ਜ਼ਮੀਨ ਕਣਕ ਦੀ ਫਸਲ ਸੜ ਕੇ ਸਵਾਹ ਹੋ ਗਈ ਆ। ਤੇ ਕਿਸਾਨ ਤਾਂ ਪਹਿਲਾਂ ਹੀ ਕਰਜ਼ੇ ਦੇ ਥੱਲੇ ਦੱਬਿਆ ਵਾ ਤੇ ਇੱਕ ਉਹਨਾਂ ਦੀ ਜਿਹੜੀ ਫਸਲ ਆ ਉਹ ਸਾਰੀ ਸੜ ਗਈ ਆ। ਤੇ ਅਸੀਂ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਉਹਨਾਂ ਕਿਸਾਨਾਂ ਦੀ ਮਦਦ ਕੀਤੀ ਜਾਵੇ, ਉਹਨਾਂ ਦੀ ਕਣਕ ਜਿਹੜੀ ਸੜੀ ਆ ਉਹਦਾ ਮੁਆਵਜ਼ਾ ਮਿਲੇ ਉਹਨਾਂ ਨੂੰ ਤੇ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਬਈ ਕਿਸਾਨਾਂ ਨੂੰ ਕਣਕ ਤੇ ਫਸਲ ਤੇ ਹੀ ਸਾਰੀ ਆਸ ਹੁੰਦੀ ਆ ਤੇ ਉਹੀ ਫਸਲ ਉਹਨਾਂ ਦੀ ਸੜ ਗਈ ਆ। ਤੇ ਜੋ ਵੀ ਕਿਸਾਨਾਂ ਸਿਰ ਕਰਜ਼ਾ ਚੜ੍ਹਿਆ ਵਾ ਉਹ ਕਰਜ਼ਾ ਮਾਫ ਹੋਵੇ, ਜਿੱਦਾਂ ਵੀ ਹੋਵੇ ਸਰਕਾਰ ਉਹਨਾਂ ਦੀ ਮਦਦ ਕਰੇ ਵੱਧ ਤੋਂ ਵੱਧ। ਤੇ ਅਸੀਂ ਤਾਂ ਪ੍ਰਸ਼ਾਸਨ ਮੂਹਰੇ ਇਹੀ ਬੇਨਤੀ ਕਰਦੇ ਹਾਂ ਕਿ ਵੀ ਜਿੱਥੇ ਵੀ ਨੁਕਸਾਨ ਹੁੰਦਾ ਭਾਈ ਉੱਥੇ ਕਿਸਾਨਾਂ ਦੀ ਮਦਦ ਕਰੋ, ਮਜ਼ਦੂਰਾਂ ਦੀ ਮਦਦ ਕਰੋ। ਤੇ ਪਿੰਡ ਮਾੜੀ ਮੁਸਤਫਾ ਜਿਹੜੀ ਕੱਲ੍ਹ ਭਿਆਨਕ ਅੱਗ ਲੱਗੀ ਆ, 25-30 ਕਿੱਲੇ ਕਣਕ ਦੇ ਸੜ ਕੇ ਸਵਾਹ ਹੋ ਗਏ ਆ, ਬਈ ਉਹਦੇ ਵੱਲ ਸਰਕਾਰ ਨੂੰ ਵੇਖਣਾ ਚਾਹੀਦਾ ਤੇ ਵੀ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਤੇ ਕਿਸਾਨਾਂ ਦੀ ਮਦਦ ਹੋਣੀ ਚਾਹੀਦੀ ਆ ਤੇ ਜੋ ਵੀ ਉਹਨਾਂ ਦੇ ਕਰਜ਼ਾ ਕੁਰਜ਼ਾ ਸਾਰਾ ਉਹ ਮਾਫ ਹੋਣਾ ਚਾਹੀਦਾ।